ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇਸ ਟਾਈਮ ਆਪਾਂ ਜੁੜ ਚੁੱਕੇ ਹਾਂ ਜੀ ਸ਼ਹਿਰ ਮੋਗਾ ਤੋਂ, ਜਿੱਥੇ ਸਿੱਖਾਂ ਵਾਲਾ ਬੀਕਾਨੇਰੀ ਹੱਟ ਦੀ ਆਪਾਂ ਸਟਾਲ ਲਾਈ ਹੋਈ ਆ,
ਅੰਬਾ ਹਲਦੀ, ਅੰਬ ਹਲਦੀ ਨਹੀਂ ਜੀ ਇੱਥੇ ਇਸ ਵਾਰ ਭੁੱਲਿਆ ਅਸੀਂ, ਲਿਖੀ ਵੀ ਸੀ ਤੇ ਇਹਦੇ ਪੈਸੇ 40।
ਜਿੱਥੇ ਜਿੰਨੀਆਂ ਵੀ ਆਪਣੀਆਂ ਰਸੋਈ ਦੀਆਂ ਵਸਤਾਂ, ਦਾਲਾਂ, ਹਲਦੀ, ਮਿਰਚ, ਮਸਾਲੇ, ਅਚਾਰ, ਸਰ੍ਹੋਂ ਦਾ ਤੇਲ ਇੱਥੇ ਆਪਾਂ ਲੈ ਕੇ ਪਹੁੰਚੇ ਹੋਏ ਹਾਂ। ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ ਜੀ। ਬੀਬੀ ਕਾਹਨ ਕੌਰ ਜੀ ਦਾ ਗੁਰਦੁਆਰਾ ਸਾਹਿਬ ਆ ਜਿਹੜਾ, ਉਹਦੇ ਬਿਲਕੁਲ ਸਾਹਮਣੇ ਨੇਚਰ ਪਾਰਕ ਆ। ਸੱਜੇ ਹੱਥ ਇੱਥੇ ਰੇਲਵੇ ਦਾ ਓਵਰ ਬ੍ਰਿਜ ਆ ਜੀ। ਜਿਹੜੇ ਵੀ ਦੋਸਤ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮ 5:30 ਵਜੇ ਤੱਕ ਇਸ ਸਟਾਲ ਤੇ ਪਹੁੰਚ ਕੇ ਤੁਸੀਂ ਲਾਭ ਉਠਾ ਸਕਦੇ ਹੋ। ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਨੇ ਆ ਕਿ ਆਪਣੀ ਸਟਾਲ ਜਿਹੜੀ ਲੱਗ ਚੁੱਕੀ ਹੈ ਇੱਥੇ ਸਿੱਖਾਂ ਵਾਲਾ ਬੀਕਾਨੇਰੀ ਹੱਟ ਦੀ।
ਸਾਡੇ ਕੋਲ ਵੀਰੇ ਸਾਰਾ ਬੀਕਾਨੇਰ ਦਾ ਸਮਾਨ, ਆਪਣਾ ਕੁਛ ਨਹੀਂ ਇੱਥੇ। ਆ ਚਨੇ ਆ ਟੈਸਟ ਕਰਕੇ
ਆਹ ਸਪੈਸ਼ਲ ਪਹੁੰਚੇ ਸਾਡੇ ਕੋਲੇ ਬਾਈ ਜੀ। ਬਾਈ ਜੀ, ਜਿਹੜੇ ਲਾਈਵ ਦੇਖ ਰਹੇ, ਫਿਰ ਕੀ ਕਹਿਣਾ ਚਾਹੁੰਦੇ ਹੋ ਭੈਣ ਭਰਾਵਾਂ ਨੂੰ ਆਪਣਿਆਂ ਨੂੰ?
ਲਾਈਵ ਦੇਖਣ ਵਾਲਿਆਂ ਨੂੰ ਇਹੀ ਕਹਿਣਾ ਵੀਰੇ, ਇੱਕ ਤਾਂ ਆ ਕੇ ਸਾਥੋਂ ਚੀਜ਼ ਟੇਸਟ ਕਰਕੇ ਲੈ ਕੇ ਜਾਓ, ਗਾਰੰਟੀ ਸ਼ੁਦਾ, 100% ਗਾਰੰਟੀ ਹੈ।
ਗਰੰਟੀ ਸ਼ੁਦਾ। ਹਾਂ,
ਬਾਕੀ ਜਦੋਂ ਖਾਓਗੇ ਚੀਜ਼ ਵਰਤੋਗੇ ਉਦੋਂ ਪਤਾ ਲੱਗੂ।
ਖੁੱਲਾ ਖੁਲਾਇਆ ਵਾਪਸ ਹੈ ਜੀ।
ਹਾਂਜੀ।
ਤੁਸੀਂ ਵੱਧ ਤੋਂ ਵੱਧ ਇੱਥੇ ਲਾਭ ਉਠਾ ਸਕਦੇ ਹੋ। ਨੇਚਰ ਪਾਰਕ, ਸ਼ਹਿਰ ਮੋਗਾ, ਸਾਹਮਣੇ ਬੀਬੀ ਕਾਹਨ ਕੌਰ ਜੀ ਦਾ ਗੁਰਦੁਆਰਾ, ਸਿੱਖਾਂ ਵਾਲਾ। ਸੋ ਜਿਹੜੇ ਦੋਸਤ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਚੈਨਲ Gurbinder Singh Sikhanwala ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਆਪਣੀਆਂ ਵੀਡੀਓ ਅਪਡੇਟ ਮਿਲਦੀਆਂ ਰਹਿਣ।